ਹੁਣ ਚੰਗੀ ਤਰ੍ਹਾਂ ਬਿਆਨ ਲੈ ਲਈ।
ਮੈਂ ਕਿਹੜਾ ਡਿਊਟੀ ਤੋਂ ਆਇਆ, ਮੈਂ ਤੇ ਘਰੋਂ ਆਇਆ ਤੇ ਨਿਆਣਿਆਂ ਦਾ ਚੁੱਕ ਕੇ ਲਿਆਂਦਾ ਗੱਤਾ ਪੇਪਰ ਪਾਉਣ ਵਾਲਾ।
ਹੁਣ ਸਾਰਾ ਹੱਲ ਤੁਸੀਂ ਕਰਨਾ ਹੀ, ਥਾਣੇ ਠੂਣੇ ਜੋ ਵੀ ਤੁਸੀਂ ਬਣਾਉਣਾ ਹੀ ਹੁਣ, ਤੇ ਬਾਕੀ ਆਪਣੀ ਸਮਝ ਵੇਖ ਲਿਓ ਤੁਸੀਂ।
ਬਣ ਤੇ ਜਾਊਗਾ, ਫ੍ਰੀ ਚ ਨਹੀਂ ਬਣਨਾ ਜੇ ਤਾਂ ਤੂੰ ਕਹਿਣਾ।
ਇਹ ਫ੍ਰੀ ਚ ਨਹੀਂ ਬਣਨਾ। ਤੁਸੀਂ ਸਾਰਾ ਮਹਿਕਮਾ ਮੇਰੇ ਪਿੱਛੇ ਪਿੱਛੇ ਨਾ ਫਿਰ ਉਹ ਤੇ ਗੱਲ ਕਰਿਓ। ਪੈਸੇ ਘਰ ਦੇ ਕੇ ਜਾਓਗੇ ਮੈਨੂੰ ਤੇ ਕੇਸ ਵੀ ਮੇਰਾ ਹੱਲ ਕਰੋਗੇ।
ਮੈਂ ਤੈਨੂੰ ਗੱਲ ਦੱਸਾਂ ਜੋਤੀ, ਹਾਏ ਨੀ ਮੇਰੇ ਤੇ ਲੱਤੋਂ ਹੀ ਨਹੀਂ ਬਹਿ ਹੋਣ ਡਿਆ, ਬਹੁਤ ਪੀੜ ਹੋਣ ਡਈ ਜੋਤੀ।
ਹਾਂਜੀ। ਤਾਈ ਦਵਾਈ ਦਵਾਈ ਲਓ, ਤੁਹਾਡੀ ਲੱਤ ਤੇ ਨਾ ਜ਼ਿਆਦਾ ਹੀ ਪੀੜ ਹੁੰਦੀ ਆ।
ਹਾਏ ਹਾਏ,
ਕਿੰਨੇ ਦਿਨਾਂ ਤੋਂ ਤੁਸੀਂ ਕਹਿਣ ਦੇ ਜੇ।
ਉੱਥੇ ਆ ਤੈਨੂੰ ਦੱਸਾਂ ਗੱਲ।
ਹਾਂ ਚਲੋ ਆ ਗਈ ਜੇ ਮੈਂ। ਗੋਹਾ ਵੀ ਕਿਸੇ ਨੇ ਕੀ ਪੱਥਣਾ, ਕੱਪੜੇ ਸਾਰੇ ਖਰਾਬ ਹੋ ਜਾਂਦੇ ਜੇ।
ਮੈਂ ਨਾ ਮਨਜੋਤ ਨੂੰ ਲਾਇਆ ਫੋਨ, ਮੈਂ ਕਿਹਾ ਵੀ ਤੂੰ ਆਇਆ ਹੀ ਨੀ ਗਾ ਰਾਤ ਦਾ ਗਿਆ, ਜੋਤੀ ਤੇ ਫਿਕਰ ਕਰਨ ਡਈ ਆ ਵੀ ਕਿਉਂ ਨਹੀਂ ਆਇਆ।
ਅੱਛਾ। ਹਾਂ।
ਤੇ ਮੈਨੂੰ ਕਹਿੰਦਾ ਵੀ ਜੋਤੀ ਨੂੰ ਜਾ ਕੇ ਸੁਨਾ ਦੇ ਦੇ, ਤੇਰਾ ਪਰਚੇ 'ਚ ਨਾਮ ਆ ਨਾ ਜਿਹੜਾ, ਆਂਦਾ ਮੈਂ ਉਹਦੇ ਕਰਕੇ ਬੈਠਾ ਈ ਓ, ਨਾਂ ਕਢਾਉਣ ਡਿਆ ਵਾਂ ਜੋਤੀ ਦਾ ਪਰਚੇ 'ਚੋਂ।
ਹੂੰ। ਅੱਛਾ, ਕੀ ਕਹਿੰਦੇ, ਕਢਵਾਉਂਦੇ ਆ?
ਆਹੋ, ਆਂਦਾ ਤੂੰ ਨਾ ਫਿਕਰ ਕਰ ਮੰਮੀ, ਮੇਰਾ ਪਤਾ ਨਹੀਂ ਅੱਜ ਆਉਣਾ ਕਿ ਕੱਲ ਆਉਣਾ ਕਿ ਕਦੋਂ ਆਉਣਾ ਵਾ, ਪਰ ਜੋਤੀ ਨੂੰ ਮੇਰਾ ਸੁਨਾ ਦੇ ਦੀ।
ਹਾਂ। ਅੱਛਾ, ਏਦਾਂ ਕਹਿੰਦੇ ਸੀ?
ਹਾਂ।
ਹਾਂ ਚਲੋ ਮਹਾਰਾਜ ਵੱਡੀ ਵੱਡੀ ਉਮਰ ਕਰੇ ਮੰਨੇ ਭਾਜੀ ਦੀ, ਜੇ ਮੇਰਾ ਨਾਂ ਨਿਕਲ ਜੂਗਾ ਨਾ ਤੇ ਹੋਰ ਕੀ ਚਾਹੀਦਾ ਵਾ।
ਆਹੋ, ਨਾ ਨਿਕਲ ਜੇ ਤੇ ਚੰਗਾ ਹੀ ਆ।
ਹਾਂ।
ਤੇ ਹੁਣ ਤੂੰ ਮੈਨੂੰ ਆਨੀ ਗੋਹਾ ਪੱਥ, ਇੱਕ ਤੇ ਮੇਰੀ ਲੱਤ ਨੂੰ ਪੀੜ ਹੋਣ ਡਈ ਆ।
ਨਹੀਂ ਨਹੀਂ ਰਹਿਣ ਦੋ ਤਾਈ, ਤੁਸੀਂ ਨਾ ਗੋਹਾ ਪੱਥੋ, ਮੈਂ ਤੇ ਵੈਸੇ ਬੋਲਿਆ ਸੀ, ਮੈਂ ਕਿਹਾ ਤੁਸੀਂ ਆਏ ਹੋ ਵੀ ਮੈਨੂੰ ਥੋੜੀ ਪਤਾ ਕਿ ਤੁਸੀਂ ਆਹ ਖਬਰ ਦੇਣ ਆਏ ਜੀ ਮੈਨੂੰ।
ਕੀ ਗੱਲ ਹੋ ਗਈ ਹੈ? ਕੀ ਗੱਲ ਹੋਈ ਬੈਠੇ ਹੋ?
ਬਹਿ ਗਈਆਂ ਮੈਂ ਓਦਾਂ ਹੀ ਗੋਹਾ ਡਈ ਪੱਥਣ ਤੇ ਮੈਨੂੰ ਆਂਦੀ ਪੱਥ ਤੂੰ, ਤੇ ਮੈਂ ਚੱਲ ਮੈਂ ਤਾਂ ਸੋਚਿਆ ਵੀ ਰਖਾ ਦਿੰਦੀ ਨਾਲ, ਲੱਤੋਂ ਹੀ ਨੀ ਬਹਿ ਹੋਇਆ, ਲੱਤ ਤੋਂ ਬੜੀ ਪੀੜ ਹੋਣ ਡਈ ਆ।
ਕੁਝ ਨਹੀਂ ਮੰਮੀ ਜੀ,
ਮੈਂ ਕਿਤੇ ਦੀ ਆਈ ਆ ਤੇ ਚੱਲ ਪੇਟ ਆਣ ਪਾਣੀ ਨੀ ਕਰਨਾ ਹੈਗਾ ਹੈ।
ਬਸ ਆ ਚਲੇ ਮੰਮੀ, ਮੈਂ ਹੀ ਆਣ ਕੇ ਰੋਟੀ ਪਾਣੀ ਬਣਾਉਣੀ ਆ, ਬਸ ਆ ਚਲੀ ਮੈਂ, ਚੱਲ ਥੋੜੀ ਦੇਰ।
ਨਹੀਂ ਉਹ ਮੈਂ ਮਨਜੋਤ ਨੂੰ ਫੋਨ ਲਾਇਆ ਤੇ ਮੈਂ ਕਿਹਾ ਚੱਲ ਮੈਨੂੰ ਆਂਦਾ ਮਨਜੋਤ ਦੱਸਿਆ ਜੋਤੀ ਨੂੰ ਵੀ ਤੇਰਾ ਪਰਚੇ ਚੋਂ ਨਾਂ ਕਢਾਉਣ ਡਿਆ ਵਾ, ਤੇ ਮੈਂ ਤਾਂ ਕਰਕੇ ਨੀ ਗਾ ਆਇਆ ਰਾਤ ਦਾ।
ਅੱਛਾ, ਅੰਦੇ ਕਢਾਉਂਦੇ ਹੋ? ਹਾਂ,
ਆਹੋ।
ਵੇਖ ਲਓ ਮੰਮੀ ਕਿੰਨਾ ਚੰਗਾ ਮੰਨਾ ਭਾਜੀ, ਮੈਂ ਤੇ ਐਵੇਂ ਉਹ ਗੱਲ ਮਾੜਾ ਮਾੜਾ ਕਹਿੰਦੀ ਸੀਗਾ ਹਨਾ।
ਚੱਲ ਵਧੀਆ ਫਿਰ ਹੈ। ਇਹ ਬਹੁਤ ਚੰਗਾ। ਹਾਂ ਹਾਂ, ਪਰ ਫਿਰ ਵੀ ਫਿਰ ਵੀ
ਤੁਸੀਂ ਭੈਣਾ ਮਾੜਾ ਕਹਿੰਦੀਆਂ ਸੀ ਕਿ ਤੁਸੀਂ ਤੇ ਸਾਹ ਨਹੀਂ ਲੈਂਦੀਆਂ ਗੱਲ ਕਰਨ ਲੱਗੀਆਂ, ਤੁਸੀਂ ਤੇ ਸਾਨੂੰ ਖਲੋਣਾ ਭਾਰੀ ਕੀਤਾ ਸੀ ਇਸ ਘਰ ਦੇ ਵਿੱਚ।
ਫਿਰ ਵੀ ਭੈਣ ਜੀ ਫਿਰ ਆਪਣੇ ਆਪਣੇ ਹੁੰਦੇ ਆ ਨਾ।
ਅਸੀਂ ਤੇ ਆਪਣੇ ਸਮਝਦੇ ਸੀ, ਆਹ ਜਿਹੜੀ ਜੋਤੀ ਸੀ ਨਾ ਇਹ ਲੱਗੀ ਸੀ ਉਹਨਾਂ ਦੇ ਮਗਰ ਜੋ
ਹਾਂ ਹਾਂ ਹਾਂ
ਨਹੀਂ ਤਾਈ, ਉਹ ਛੱਡੋ, ਜਿਹੜੀਆਂ ਪਹਿਲਾਂ ਗੱਲਾਂ ਹੋ ਗਈਆਂ ਨਾ, ਉਹਨਾਂ ਦੇ ਕਾਹਤੋਂ ਨਾਂ ਲੈਣਾ ਵਾ? ਮੈਨੂੰ ਇਹ ਗਲਤ ਫਹਿਮੀ ਹੋ ਗਈ ਸੀਗਾ ਤੇ ਉਹਦੇ ਚੱਕਰ ਵਿੱਚ ਹੀ ਮੈਂ ਮੰਨੇ ਭਾਈ ਤੇ ਸ਼ੱਕ ਕਰਦੀ ਸੀ, ਮੈਂ ਕਿਹੜਾ ਅੱਖੀਂ ਵੇਖਿਆ ਸੀ ਕੁਝ। ਤੁਸੀਂ ਨਾ ਇਦਾਂ ਦੀਆਂ ਗੱਲਾਂ ਨਾ ਹੁਣ ਕਰਿਆ ਕਰੋ ਹੁਣ ਤੇ ਬਸ।
ਕਿੰਨੇ ਕ ਜਾਣੇ ਆ ਘਰ ਦੇ ਵਿੱਚ ਅੱਗੇ ਵੀ, ਕਿੰਨੇ ਕ ਜੀ ਆ ਕਿਤੇ ਜੇ ਉਹ
ਬਸ ਬਸ ਹਾਂਜੀ
ਉਹ ਕਿਹੜੇ ਸਰਫੇ ਦੇ ਤੇ ਹੈਗੇ ਆ। ਹਾਂ ਹਾਂ ਹਾਂ
ਸਰਫੇ ਦੇ। ਆਹੋ, ਤੇ ਮੈਂ ਤੇ ਆਪ ਆਨੀ ਆ ਵੀ ਹੁਣ ਮੁੰਡਾ ਵਿਆਹਾਂਗੇ ਉਧਰੋਂ ਨਿਬੜ ਨਿਬੜ ਜਾਵੇ ਸਾਰੀ ਗੱਲਬਾਤ।
ਹਾਂ ਹਾਂ ਹਮ,
ਤੇ ਕਿਤੇ ਜੋਤੀ ਚੱਜ ਦੀ ਫੇਰ ਲਿਆ ਕੇ ਦਈ ਕੋਈ, ਹੁਣ
ਹਾਂਜੀ।
ਹਮ,
ਜੇ ਲਿਆ ਕੇ ਦੇਣੀ ਹੋਊਗੀ ਤੇ ਹੁਣ ਤੂੰ ਹੀ ਲਿਆਵੀਂ, ਮੈਂ ਤੇ ਆਨੀ ਆਂ।
ਹਮ। ਚੱਲ ਕੋਈ ਗੱਲ ਨਹੀਂ ਹੈ, ਕੋਈ ਕਰਾਂਗੇ।
ਨਹੀਂ ਤਾਈ ਜੀ ਕੋਈ ਗੱਲ ਨਹੀਂ,
ਹਾਂ ਕੋਈ ਕਰਾਂਗੇ।
ਆਹੋ,
ਹਾਂ ਹਾਂ
ਤੁਸੀਂ ਨਾ ਟੈਨਸ਼ਨ ਲਿਆ ਕਰੋ।
ਆਹ ਕੋਈ ਗੱਲ ਨਹੀਂ।
ਲਿਆ ਫੇਰ ਤੂੰ ਆ ਪੱਥ ਤੇ ਮੈਂ ਏਦਾਂ ਖਲੋਤੀ ਖਲੋਤੀ ਰੱਖ ਦਿੰਨੀ ਇੱਥੋਂ ਆ ਰੱਖ
ਨਾ ਨਾ ਤਾਈ, ਹੁਣ ਮੇਰੇ ਹੱਥ
ਨਹੀਂ
ਇੱਥੇ।
ਲਿਬੜੇ, ਤੁਹਾਨੂੰ ਮੈਂ ਕੀ ਕਹਿਣਾ ਵਾ, ਤੁਸੀਂ ਨੀ ਕੰਮ ਕੁਮ ਕਰਨਾ, ਰਹਿਣ ਦੋ।
ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਰੱਖ ਲੈਂਦੀ ਜੋਤੀ ਆਪੇ।
ਮੈਂ ਤੇ ਵੈਸੇ ਕਿਹਾ ਸੀ ਕਿ ਚੱਲ ਤੁਸੀਂ ਵਿਹਲੇ ਆਇਓ ਮੇਰੇ ਮਗਰ, ਮੈਨੂੰ ਥੋੜੀ ਪਤਾ ਕਿ ਤੁਸੀਂ ਮੈਨੂੰ ਇੰਨੀ ਖੁਸ਼ਖਬਰੀ ਦੇਣ ਆਏ ਜੇ।
ਚਲੋ ਆ ਜਾਓ ਭੈਣ ਜੀ ਤੁਸੀਂ। ਹਾਂ
ਆਹੋ ਉਹ ਤੇ ਹੈ ਹੀ ਆ, ਤੇ ਜਾਂ ਫੇਰ ਏਦਾਂ ਕਰ ਤੂੰ ਪੱਥ ਲਾ ਤੇ ਫਿਰ ਅਸੀਂ ਚੌਂਕੇ ਦਾ ਕਰ ਲੈਨੇ ਆ।
ਹਾਂ ਨਹੀਂ ਕੋਈ ਨੀ, ਮੈਂ ਸਵੇਰੇ ਪੱਥ ਲੂੰਗੀ।
ਆਹ ਚੱਲ ਕੋਈ ਨੀ, ਚੱਲ ਕੋਈ ਨੀ ਭੈਣ ਜੀ, ਆ
ਹਾਂ
ਕੋਈ ਨੀ।
ਜਾਓ। ਕੋਈ ਜੋਤੀ ਤੂੰ ਵੀ ਆ ਜਾ ਫਿਰ।
ਮੰਮੀ ਦਾ ਵੀ ਲੱਕ ਪੀੜ ਹੁੰਦਾ ਵਾ, ਲੱਕੋਂ ਉਹਨੇ ਵਿਚਾਰੇ ਕੋਲੋਂ ਉੱਠਿਆ ਨੀ ਜਾਣ ਡਿਆ, ਤੁਹਾਡੀ ਵੀ ਲੱਤ ਪੀੜ ਹੁੰਦੀ ਆ ਤੇ ਕੰਮ ਤੁਸੀਂ ਕਿੱਦਾਂ ਕਰ ਲੋਗੇ?
ਆਹੋ ਉਹ ਤੇ ਹੈ ਹੀ ਆ, ਅਸੀਂ ਤੇ ਦਰਾਣੀ ਜਠਾਣੀ ਦੋਵੇਂ ਮੰਜੇ ਦਾ ਖੋ ਹੀ ਉਹ।
ਤੇ ਕੋਈ ਨੀ ਮੈਂ ਕਰ ਲੂੰਗੀ, ਘਰ ਦਾ ਵੀ ਕਰ ਲੂੰਗੀ, ਬਾਹਰ ਦਾ ਵੀ ਕਰ ਲੂੰਗੀ ਮੈਂ। ਹਾਂ ਕੋਈ ਗੱਲ ਨੀ।
ਚੱਲ ਆ ਜਾ ਫਿਰ, ਕੋਈ ਨੀ ਆ ਜਾ ਫਿਰ ਹੁਣ ਤੂੰ।
ਬਿਆਨ ਮੈਂ ਤੁਹਾਡੇ ਲਿਖ ਲਏ ਆ ਤੇ ਹੁਣ ਤੁਸੀਂ ਸਾਈਨ ਕਰ ਦਿਓ।
ਲਿਆ ਸਾਈਨ ਕਰ।
ਬਿਆਨ ਬਿਲਕੁਲ ਅਹ, ਸਹੀ ਸਹੀ ਲਿਖਣੇ ਸੀ।
ਮ- ਮਾਮੀ ਤੁਸੀਂ ਵੀ ਕਰੋ ਸਾਈਨ ਆਪਣੇ ਗਵਾਹ ਤੌਰ ਤੇ।
ਤੁਸੀਂ ਕਰ ਦੋ ਲਾਗੋ ਕੁਦਰਤੀ ਆਏ ਜੇ ਹੁਣ ਕਰ।
ਆਹ ਗਵਾਹ ਤੌਰ ਤੇ।
ਆਹੋ, ਇੱਥੇ ਕਰ ਇੱਥੇ ਕਰ ਦੋ।
ਇਹ ਕਿਹੜੇ ਮੌਕੇ ਤੇ ਆ ਗਏ?
ਮੌਕੇ ਤੇ ਤੇ ਨਹੀਂ।
ਨਹੀਂ, ਲੜਾਈ ਤੇ ਤੇ ਲੜਾਈ ਤੇ ਤੇਰੇ ਹੁੰਦਿਆਂ ਹੋਈ ਆ ਹਨਾ?
ਆਹੋ।
ਮੈਂ ਵੀ ਕਰਦਾ, ਤੂੰ ਹੁਣ ਤੁਸੀਂ ਬਿਆਨ ਤੁਹਾਡੇ ਸਾਹਮਣੇ ਹੋਏ ਨਾ।
ਬਿਆਨ ਆਹੋ।
ਹੂੰ।
ਨਹੀਂ, ਬਿਆਨ ਤਾਂ ਹੁਣ ਮੈਂ ਜੋ ਤੁਸੀਂ ਆਖੀ ਜਾਂਦੇ ਸ- ਚਲੋ ਸੁਣੇ।
ਮਾਮੀ ਹੁਣ ਡਰੀ ਵੀ ਜਾਂਦੇ ਹੋ, ਕੁੱਖ ਨਹੀਂ ਹੁੰਦਾ ਤੁਹਾਨੂੰ।
ਉਹ ਨਹੀਂ ਨਹੀਂ ਉਹ ਤੇ ਡਰਨ ਨੂੰ ਕੋਈ ਗੱਲ ਨਹੀਂ, ਡਰਨ ਵਾਲੀ ਜਿਹੀ ਗੱਲ ਆ, ਆਪੇ ਕਹਿ ਵੀ
ਉਹ ਕਰ ਦੋ, ਡਰਨ ਵਾਲੀ ਕੋਈ ਗੱਲ ਨਹੀਂ ਆ।
ਜੋ ਸੱਚ ਜੋ ਸੱਚ ਉਹ ਸੀ ਆ।
ਸੱਟ ਲੱਗੀ ਦੇਣ ਡਈ ਆ। ਉਹ ਹਾਂ, ਉਹ ਕਰਦੇ ਨਹੀਂ ਵੀ ਕੋਈ ਗੱਲ ਨਹੀਂ, ਸੱਟ ਲੱਗੀ ਆ ਉਹ।
ਹੂੰ। ਤੋ ਆਪਾਂ ਇਹੋ ਸਬੂਤ ਦੇਣਾ ਵੀ ਘਰੋਂ ਬਿਆਨ ਲੈ ਗਏ ਆ, ਤੇ ਬਿਆਨ ਲੈ ਕੇ ਆਏ ਆ।
ਹਾਂ, ਵੀ ਆਹ ਘਰੋਂ ਵੀ ਘਰੋਂ ਸੱਟ ਲੱਗੀ ਤਾਂ ਹੁਣ ਆਈ ਵੀ ਸੱਟ ਲੱਗੀ ਵੇਖੀ ਆ, ਕੋਈ ਗੱਲ ਨਹੀਂ। ਹਾਂ।
ਚਲੋ ਸਾਹਿਬ ਜੀ ਵੀ ਕਰਦੇ ਹੋ ਨਾ ਕਾਰਵਾਈ।
ਇਹ ਕੋਈ ਨਹੀਂ, ਹੋ ਜੂਗੀ।
ਠੀਕ ਆ ਜੀ।
ਮੇਰੀ ਗੱਲ ਸੁਣ, ਇਹਨਾਂ ਦਾ ਮਗਰ ਪਿੱਛਾ ਕਰਨਾ ਪੈਣਾ ਵਾ, ਇਹ ਇਹਨਾਂ ਦਾ ਕੋਈ ਪਤਾ ਨਹੀਂ।
ਠੀਕ ਡੈਡੀ, ਮੈਂ ਕੋਈ ਨਹੀਂ, ਮੈਂ ਕਰ ਲੈਣਾ ਗੱਲ।
ਕਾਲਾ ਕਾਗਜ਼ ਜਾਂ ਚੁੱਕ ਕੇ ਸਾਰਾ ਮਾਰਨਾ।
ਨਹੀਂ ਨਹੀਂ ਡੈਡੀ, ਇਹ ਨਹੀਂ ਕਰਦੇ।
ਇਹਨਾਂ ਦਾ ਨਹੀਂ ਪਤਾ ਕੋਈ ਕੋਈ ਮਹਿਕਮਾ ਇਦਾਂ ਦਾ ਵਾ।
ਠੀਕ ਹੈ ਡੈਡੀ।
ਮੈਨੂੰ ਦਾਜ ਚ ਗੱਡੀ ਦੇ ਸੁਪਨੇ ਦਿਖਾਉਣ ਡਿਆ ਸੀ, ਇਹਨੇ ਤੇ ਲੱਗਦਾ ਮੇਰੀ ਵਰਦੀ ਵੀ ਲਵਾ ਦੇਣੀ ਆ। ਮੈਂ ਵੀ ਲਾਲਚ ਕਰਕੇ ਇਕੱਲਾ ਆ ਗਿਆ, ਫਸ ਗਿਆ ਆ ਕੇ। ਜਾ ਕੇ ਦੱਸਦਾ ਜੱਗੀ ਨੂੰ, ਬਹੁਤ ਬੰਦਾ ਚਲਾਕ ਹੈ।
ਚੱਲ ਫੇਰ ਸਵੇਰੇ ਹੱਲਾ ਮਾਰੂ ਇੱਕ ਵਾਰੀ। ਲੈ ਮੈਨੂੰ ਕਹਿੰਦੀ ਆ ਜੋਤੀ ਆਪਣੇ ਵਰਗੀ ਲਿਆ ਕੇ ਦਵੀਂ ਤੇ ਇਹਨਾਂ ਦਾ ਗੋਹਾ ਪੱਥਿਆ ਕਰੇ ਆਣ ਕੇ। ਆ ਮੈਂ ਪਤਾ ਨਹੀਂ ਬੱਜੋ ਰੁੱਝੀ ਕਿੱਦਾਂ ਡਈ ਇਹਨਾਂ ਦੇ ਕੰਮ ਕਰਨੇ, ਤੇ ਮੈਂ ਤੇ ਕਵੇ ਨਾ ਗੋਵੇ ਗੋਵੇ ਵਿੱਚ ਵੜਾਂ, ਪਲਾਰ ਕਰਨੇ ਪੈਂਦੇ ਨੇ, ਕੀ ਕਰਾਂ ਹੁਣ। ਹੁਣ ਮੰਨੇ ਭਾਜੀ ਨੂੰ ਇੱਕ ਰਿਸ਼ਤਾ ਕਰਵਾ ਕੇ ਅੱਗੇ ਪਛਤਾਉਣ ਡਈ ਆ ਮੈਂ। ਨਾਲੇ ਉਦਣ ਕਹਿਣ ਡਈ ਸੀ ਵਿਚੋਲੇ ਦਾ ਨਾ ਪਹਿਲਾਂ ਵਿੱਚ ਨਾ ਆਉਂਦਾ ਵਾ। ਨਾ ਬਾਬਾ ਇਹਨਾਂ ਗਾੜੀ ਜੋੜੇ ਹੱਥ, ਇੱਕ ਵਾਰੀ ਤੇ ਮੈਂ ਆਪਣਾ ਮੁਕਾਬਲਾ ਇਹਨਾਂ ਨਾਲ ਕਰਾਂ, ਕੰਮ ਲਬੇੜਾ, ਨਹੀਂ ਤੇ ਮੈਂ ਤੇ ਕਦੇ ਵੀ ਨਾ ਵਿੱਚ ਨੂੰ ਵੜਦੀ। ਹੁਣ ਮੇਰੇ ਵੱਲ ਜੋ ਮਰਜ਼ੀ ਕਰਨ, ਕਿੰਨੇ ਵੇਖ ਲਾ ਪਾਪੜ ਵੇਲਣੇ ਪੈਣ ਡਈ ਆਪਣਾ ਨਾਂ ਕਢਵਾਉਣ ਵਾਸਤੇ, ਨਹੀਂ ਤੇ ਇਹਨਾਂ ਦੇ ਥੱਲੇ ਲੱਗਣ ਵਾਲੀ ਮੈਂ ਕਦੀ ਵੀ ਨਾ। ਜੋਤੀ ਇਹਨਾਂ ਦੇ ਥੱਲੇ ਲੱਗ ਜੇ ਕਦੀ ਵੀ ਨਹੀਂ, ਏਦਾਂ ਹੋ ਸਕਦਾ ਸੀ? ਕਿੰਨੇ ਤੇਰੇ ਨਖਰੇ ਕਰਨੇ ਪੈਣ ਆ, ਕੀ ਆ, ਗੋਹੇ ਵਿੱਚ ਹੱਥ ਲਬੇੜਨ ਦੀ ਮੈਂ, ਨਹੀਂ ਤੇ ਮੈਂ ਬਣ ਠਣ ਕੇ ਬਹਿਣ ਵਾਲੀ ਤੇ ਗੋਹਿਆਂ 'ਚ ਹੱਥ ਮਾਰਦੀ ਫਿਰਦੀ ਆ, ਉਹ ਵੀ ਇਹਨਾਂ ਦੇ ਕਰਕੇ। ਹੁਣ ਸਾਰਾ ਰਸੋਈ ਦਾ ਵੀ ਮੈਨੂੰ ਕੰਮ ਕਰਨਾ ਪੈਣ ਡਿਆ ਵਾ। ਥੱਕ ਜਾਨੀ ਸੱਚੀ ਮੈਂ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ, ਲੱਤਾਂ ਪੀੜ ਹੁੰਦੀਆਂ ਕਿਤੇ ਕੰਮ ਕਾਰ ਕਰਕੇ। ਤੇ ਇਹਨਾਂ ਦੇ ਭਾਅ ਤੇ ਨਾ ਜੋਤੀ ਸਚਿਆਰੀ ਆ, ਕੰਮ ਕਰ ਕਰ ਰੋਲ ਜਾਣ ਵਾਲੀ ਜਿਹੜੀ ਕੁੜੀ ਹੁੰਦੀ ਨਾ ਉਹਨੂੰ ਸਚਿਆਰੀ ਕਹਿ ਹਟਦੇ ਨੇ, ਤੇ ਜਿਹੜੀ ਨਹੀਂ ਕੰਮ ਕਰਦੀ ਉਹ ਕਹਿੰਦੇ ਆ ਇਹ ਚੰਗੀ ਨਹੀਂ ਆ। ਕੋਈ ਹਾਲ ਨਹੀਂ ਇਹਨਾਂ ਦਾ ਵੀ।
ਹੋਰ ਕੀ ਹਾਲ ਆ?
ਤੂੰ ਆਪਣਾ ਸੁਣਾ, ਘਰੇ ਵਧੀਆ ਵਾ। ਆਂਦੇ ਘਰੇ ਆਏ ਦੇ
ਘਰ ਵਾਲੀ ਗੱਲ ਨਹੀਂ, ਗੱਲ ਇੱਥੇ ਹੋਣੀ ਹੈ।
ਨਹੀਂ, ਐਡੀ ਕਿਹੜੀ ਜ਼ਰੂਰੀ ਗੱਲ ਆ ਜਿਹੜੀ ਇੱਥੇ ਗੱਡੀ 'ਚ ਹੋਣੀ ਸੀ?
ਉਹ ਤੇਰਾ ਸੱਜਣ ਨੀ ਜਿਹੜਾ, ਉਹਦੇ ਨਾਲ ਚੰਗਾ ਤੂੰ ਮਿਲਾਏ ਮੈਨੂੰ, ਉਹਨੇ ਮੈਨੂੰ ਫਸਾਤਾ ਈ ਓ, ਨਾਲ ਤੈਨੂੰ ਵੀ ਫਸਾਇਆ ਈ ਓ।
ਸੱਜਣ ਕਿਹੜਾ?
ਮਨਜੋਤ।
ਮਨਜੋਤ ਨੇ ਕੀ ਕੀਤਾ ਉਹਨੇ?
ਆਹੋ। ਉਹਨੇ ਵੀਡੀਓ ਬਣਾ ਲਈ ਸਾਡੀ ਉਦੋਂ।
ਵੀਡੀਓ ਬਣਾ ਲਈ ਉਹਨੇ?
ਪੈਸੇ ਲੈਂਦਿਆਂ ਦੀ ਘਰ।
ਕਿਹਦੀ, ਮੇਰੀ ਕਿ ਜਿਹੜੀ ਆਪਾਂ ਉਦਣ ਘਰ ਗਏ ਸੀ ਉਹਦੀ ਉਹ ਵਾਲੀ?
ਦੋਵਾਂ ਦੀ ਦੋਵਾਂ ਦੀ ਉਹਦੇ ਘਰ ਨਹੀਂ ਗਏ ਜਦੋਂ।
ਅੱਛਾ, ਤੇ ਫੇਰ ਹੁਣ?
ਉਹ ਤੇ ਬਲੈਕਮੇਲ ਕਰਨ ਡਿਆ।
ਨਹੀਂ, ਵੀਡੀਓ ਤੇ ਚੱਲ ਬਣਾ ਲਈ ਉਹ ਤੇ ਮੰਨਣਾ ਮੈਂ, ਤੇ ਤੈਨੂੰ ਕਿੱਦਾਂ ਪਤਾ ਵੀਡੀਓ ਬਣਾ ਲਈ ਹੈ?
ਮੈਨੂੰ ਉਹਦਾ ਫੋਨ ਆਇਆ ਸੀ ਤੇ ਮੈਂ ਉਹਦੇ ਘਰ ਗਿਆ ਸੀ, ਉਹਨੇ ਵੀਡੀਓ ਦਿਖਾਈ।
ਅੱਛਾ ਠੀਕ ਆ।
ਆਹੋ, ਕਹਿੰਦਾ ਕੋਈ ਰਿਪੋਰਟ ਲਿਖਾਉਣੀ ਆ।
ਨਹੀਂ, ਮੈਨੂੰ ਪਹਿਲਾਂ ਇਹ ਗੱਲ ਦੱਸ, ਫੋਨ ਕੀਤਾ ਉਹਨੇ, ਚੱਲ ਠੀਕ ਆ ਮੰਨਦੇ ਆ, ਤੇ ਯਾਰ ਮੈਨੂੰ ਤੇ ਫੋਨ ਕਰਦਾ ਫਰਜ਼ੀ ਤੇਰਾ ਕਿ ਨਹੀਂ ਫਰਜ਼?
ਮੈਂ ਤਾਂ ਛੇਤੀ ਛੇਤੀ ਚੱਲ ਗਿਆ ਘਰੋਂ, ਚੱਲ ਗਿਆ, ਮੈਂ ਤੇ ਡਿਊਟੀ ਤੇ ਵੀ ਨਹੀਂ।
ਮੈਨੂੰ ਤੂੰ ਦੱਸਿਆ ਹੀ ਨਹੀਂ ਹੈ।
ਉਹ ਮੈਂ ਤੇਰਾ ਸੱਜਣ ਆ, ਮੈਂ ਤੂੰ ਬਿਜੀ ਹੋਣਾ, ਮੈਂ ਫਿਰ ਚੱਲ ਗਿਆ ਇਕੱਲਾ ਹੀ।
ਸੱਜਣਾ ਕਿ ਜਾਂ ਹੋਰ ਕੋਈ ਦਾਲ ਦੇ ਵਿੱਚ ਕੋਈ ਘੁੰਡੀ ਆ?
ਉਹਨੇ ਘੁੰਡੀ ਘਾਂਡੀ ਕਾਦੀ ਆ, ਮੈਂ ਤੇਰੇ ਕਰਕੇ ਗਿਆ ਵੀ ਤੇਰਾ ਸੱਜਣ ਆ।
ਹੈਂ, ਮੈਨੂੰ ਤੇ ਹੋਰ ਕੋਈ ਸ਼ੱਕ ਪੈਣ ਡਿਆ ਤੇਰੇ ਤੇ ਹੁਣ।
ਤੈਨੂੰ ਕਾਹਦਾ ਸ਼ੱਕ ਪੈ ਗਿਆ?
ਉਹ ਸ਼ੱਕ ਤੇ ਮੈਨੂੰ ਇਹੀ ਪੈਣ ਡਿਆ ਵਾ ਕਿ ਕੀ ਪਤਾ ਤੂੰ ਪੱਲਾ ਜ਼ਿਆਦਾ ਭਲਦਾ ਹੋਵੇ ਜਿਹੜਾ ਮੇਰੇ ਤੋਂ ਡਿਆ ਲੁਕੋ ਰੱਖਣ।
ਉਹਨੇ ਕੀ ਦੇਣਾ ਆ, ਉਹ ਤਾਂ ਹੈ ਹੀ ਕੰਜੂਸ ਆ।
ਯਾਰ ਚੱਲ ਮੰਨਿਆ ਉਹਨੇ ਵੀਡੀਓ ਬਣਾ ਲਈ ਹੈ,
ਉਹ ਤਾਂ ਉਲਟਾ ਬਲੈਕਮੇਲ ਕਰਨ ਡਿਆ, ਸਾਡੇ ਕੋਲ ਪੈਸੇ ਭਾ ਲੈਣ ਡਿਆ ਆ।
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਕੀ ਕਰਾਂ। ਇੱਕ ਤੂੰ ਦੱਸ ਕੇ ਵੀ ਨਹੀਂ ਗਿਆ, ਜੇ ਦੱਸਿਆ ਹੁੰਦਾ ਤਾਂ ਜਾ ਕੇ ਉੱਥੇ ਉਹਨੂੰ ਛਿੱਤਰ ਪੇੜ ਉਹਦੀ ਕਰਦੇ, ਤੇ ਤੂੰ ਕੌਣ ਵੀਡੀਓ ਬਣਾਉਣਾ?
ਉਹ ਮੈਂ ਤੇ ਤੇਰੇ ਕਰਕੇ ਹੀ ਗਿਆ ਵੀ ਤੇਰਾ ਸੱਜਣ ਆ, ਜਾਣ ਪਹਿਚਾਣ ਦਾ, ਤੂੰ ਮਿਲਾਇਆ ਆ, ਚੱਲ ਉਹਨੂੰ ਕੰਮ ਹੋਣਾ।
ਯਾਰ ਸੱਜਣ ਉਹ ਕਹਿੰਦਾ ਮੇਰੇ ਮਾਮੇ ਦਾ ਮੁੰਡਾ ਵਾ, ਸੱਜਣ ਤੇ ਐਡਾ ਤੇ ਸਾਡੇ ਉੱਥੇ ਛੱਤੀ ਹੁੰਦੇ ਨੇ ਇਹੋ ਜਿਹੇ, ਹੁਣ ਸਾਰੇ ਸੱਜਣ ਥੋੜਾ ਬਣ ਜਾਂਦੇ ਆ।
ਚੱਲ ਫੇਰ ਵੀ ਸਾਂਝ ਹੁੰਦੀ ਆ, ਪਰ ਇਹ ਬੰਦਾ ਬਹੁਤ ਚਲਾਕ ਈ ਓ।
ਬੰਦੇ ਦਾ ਤਾਂ ਪਤਾ ਨਹੀਂ ਹੈ, ਪਰ ਤੂੰ ਅੱਜ ਨਾ ਕੰਮ ਗਲਤ ਕੀਤਾ ਈ ਯਾਰ।
ਉਹ ਤੇ ਚੱਲ ਹੁਣ ਆਪਸ ਵਿੱਚ ਬੈਸੀ ਜਾਣਾ ਆ, ਉਹਨੂੰ ਸਮਝਾ।
ਕੋਈ ਆ ਓਏ ਉਹਨੂੰ ਤਾਂ ਮੈਂ ਸਮਝਾ ਲਾਂਗਾ, ਪਰ ਹੁਣ ਮੈਂ ਤੇਰੇ ਨਾਲ ਵੀ ਕੋਈ ਗੱਲ ਸਿੱਧੀ ਕਰ ਲਾਂਗੇ ਨਹੀਂ ਯਾਰ, ਕੋਈ ਸਲਾਹ ਹੁੰਦੀ ਆ ਆਪਣੇ ਵਿੱਚ।
ਮੈਨੂੰ ਤਾਂ ਅੱਗੇ ਡਰ ਅੱਗੇ ਡਰ ਲੱਗਣ ਡਿਆ ਮੈਂ।
ਉਹ ਚੱਲ ਛੱਡ ਪਰੇ, ਉਹਨੇ ਜੋ ਕਰਤੂਤ ਕੀਤੀ ਉਹ ਤਾਂ ਠੀਕ ਆ, ਪਰ ਹੁਣ ਕੁਝ ਕਰਨਾ ਪੈਣਾ ਵਾ, ਉਹ ਕੱਟਣੀ ਪੈਣੀ ਵੀਡੀਓ।
ਪਹਿਲਾਂ ਤਾਂ ਵੀਡੀਓ ਡਿਲੀਟ ਕਰੀਏ,
ਤੇ ਵੀਡੀਓ ਨਾ ਨਾ ਕੱਟੀ ਗਈ ਤੇ ਸਾਰੀ ਜ਼ਿੰਦਗੀ ਆਪਾਂ ਜੇਲ੍ਹ 'ਚ ਬਹਿਣਾ ਹੀ।
ਵੀਡੀਓ ਡਿਲੀਟ ਕਰਕੇ ਤੇ ਫਿਰ ਇਹਨੂੰ ਕਰਦੇ ਆ ਕਾਬੂ।
ਚੰਗਾ ਬੰਦਾ ਨਿਕਲਿਆ ਯਾਰ ਉਹਦੇ, ਉਹਨੇ ਪਤਾ ਲੱਗਾ ਦਿੱਤਾ ਵੀਡੀਓ ਕਿੱਦਾਂ ਬਣਾ ਲਈ ਉਹਨੇ।
ਬਹੁਤ ਚਲਾਕ ਬੰਦਾ ਹੈ।
ਉਹ ਤਾਂ ਹੀ ਸਾਨੂੰ ਸਿੱਧਾ ਉਹ ਕਮਰੇ 'ਚ ਲੈ ਗਏ ਨਾ, ਕੈਮਰਾ ਕੁਮਰਾ ਪਹਿਲਾਂ ਸੈੱਟ ਕੀਤਾ ਹੋਣਾ ਉਹਨੇ। ਹੁਣ ਕੀ ਕਰਨਾ ਈ ਫਿਰ?
ਉਹਨੇ ਵੀਡੀਓ ਬਣਾਈ ਤਾਂ ਉਹ ਉਦੋਂ ਰੋਂਦਾ ਸੀ, ਪਤਾ ਹੋਣਾ ਨਾ ਕੈਮਰੇ ਲੱਗੇ ਆ ਤਾਂ।
ਉਹ ਤੂੰ ਤੇ ਯਾਰ ਐ ਵੀ ਹੁਣ ਚੱਕਰਾਂ 'ਚ ਪਾਤਾ ਵਾ, ਹੁਣ ਮੈਨੂੰ ਤਾਂ ਆਪ ਡਿਆ ਡਰ ਲੱਗਾ ਨਾ।
ਤੇਰਾ ਸੱਜਣ, ਤੂੰ ਕਰ ਗੱਲ ਤੇ।
ਉਹ ਯਾਰ ਸੱਜਣ ਤਾਂ ਤੂੰ ਮੈਨੂੰ ਏਦਾਂ ਡਿਆ ਵਾ ਕਹਿਣ, ਮੈਂ ਤੈਨੂੰ ਇਹ ਇਹੀ ਚੀਜ਼ ਕਹਿੰਦਾ ਕਿ ਇਹਦੇ ਵਰਗੇ ਛੱਤੀ ਸਾਡੇ ਉੱਥੇ ਆਉਂਦੇ ਨੇ, ਹੁਣ ਸਾਰੇ ਸੱਜਣ ਬਣਾ ਲਈਏ ਆਪਾਂ।
ਪਰ ਇਹੋ ਜਿਹੇ ਬੰਦੇ ਤੇ ਯਕੀਨ ਵੀ ਕੀ ਕਰਨਾ ਫਿਰ?
ਓਏ ਉਹ ਛੱਡ ਗੱਲਾਂ, ਹੁਣ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ, ਹੁਣ ਇਹ ਦੱਸ ਅੱਗੋਂ ਕੀ ਕਰੀਏ ਹੁਣ?
ਵੀਡੀਓ ਡਿਲੀਟ ਕਰੀਏ ਪਹਿਲਾ ਕੰਮ ਤੇ ਆ।
ਨਹੀਂ, ਤੂੰ ਤੇ ਹੁਣ ਏਦਾਂ ਡਿਆ ਵਾ ਕਹਿਣ ਕਿ ਵੀਡੀਓ ਕੱਟੀਏ ਪਹਿਲਾਂ, ਤੇ ਕੱਟਣੀ ਕਿੱਦਾਂ ਵਾ? ਉਹਦੇ ਚਾਪਲੂਸੀ ਕਰਨੀ ਪੈਣੀ ਆ, ਜਿੱਦਾਂ ਕਹੂਗਾ ਨਾ ਉਹਦੇ ਉਂਗਲ ਤੇ ਨੱਚਣਾ ਪੈਣਾ ਹੁਣ।
ਮੈਨੂੰ ਤੇ ਇੱਕ ਗੱਲ ਹੋਰ ਯਾਦ ਆਈ ਹੈ, ਉਹ ਕਹਿੰਦਾ ਮੈਂ ਵੀਡੀਓ ਦੀਆਂ ਕਾਪੀਆਂ ਵੀ ਕੀਤੀਆਂ।
ਅੱਛਾ, ਕਾਪੀਆਂ ਨਹੀਂ ਕੀਤੀਆਂ ਵਾ?
ਬੰਦਾ ਬਹੁਤ ਚਲਾਕ ਆ ਉਹ।
ਆਹੀ ਕਹਿੰਦੇ ਕਿ ਪੁਲਿਸ ਹੀ ਚਲਾਕ ਹੁੰਦੀ ਆ, ਪਰ ਗਾੜੀ ਵੇਲੇ ਵੀ ਚਲਾ ਕੇ ਨਿਕਲ ਆਈ। ਸੱਚ ਹੀ ਕਿਸੇ ਨੇ ਕਿਹਾ ਵਾ ਕਿ ਦੋ ਨੰਬਰ ਦੀ ਕਮਾਈ ਨਾ ਜ਼ਿਆਦਾ ਚ ਨਹੀਂ ਚੱਲਦੀ, ਤੇ ਜਿੱਦਣ ਕਿਤੇ ਵੀਡੀਓ ਲੀਕ ਹੋ ਗਈ ਨਾ ਤੇ ਵੇਖੀ ਕਿੱਦਾਂ ਬੇਇੱਜ਼ਤੀ ਹੁੰਦੀ ਆ, ਤੇ ਨਾਲੇ ਜਿਹੜੀ ਨੌਕਰੀ ਜਾਣੀ ਇਹ ਵੱਖਰੀ।
ਮੈਂ ਸਹੀ ਗੱਲ ਤੇਰੀ, ਮੈਂ ਤਾਂ ਸਹੁੰ ਪਾ ਦੇਣੀ ਵੀ ਅੱਜ ਤੋਂ ਬਾਅਦ ਦੋ ਨੰਬਰ ਦਾ ਪੈਸਾ ਖਾਣਾ ਹੀ ਨਹੀਂ ਹੈ, ਨਾ ਹੀ ਲੈਣਾ ਹੈ।
ਆਹੋ, ਉਹ ਤੂੰ ਭੁਲੱਥ ਵਾਲੇ ਕੇਸ ਚ ਵੀ ਕਹਿਣ ਡਿਆ ਜਦੋਂ ਫਸ ਗਿਆ ਤੇ ਬਾਅਦ ਚ ਕੀ ਕੀਤਾ ਸੀ? ਕਿੰਨਾ ਕੁ ਸੁਧਰ ਗਿਆ ਵਾ?
ਉਹ ਲਾਲਚ ਆਈ ਜਾਂਦਾ ਹੈ ਮਨ 'ਚ, ਪਰ ਹੁਣ ਨਹੀਂ ਹੁੰਦਾ।
ਉਹ ਚੱਲ ਉਹ ਤੇ ਛੱਡ ਆ, ਹੁਣ ਉਹਦੇ ਕੋਲ ਸਬੂਤ ਨਾ ਯਾਰ, ਉਹ ਇਹਨੇ ਹੁਣ ਟੈਨਸ਼ਨ ਵਿੱਚ ਪਾਤਾ ਜੀ।
ਹੁਣ ਜਦ ਜਦ ਤੱਕ ਉਹਦੇ ਕੋਲ ਵੀਡੀਓ ਆ, ਸਾਨੂੰ ਉਹਦੀ ਮੰਨਣੀ ਪੈਣੀ ਆ।
ਵੀਡੀਓ ਤੇ ਜਿਹੜੀ ਉਹਦੀ ਕੱਟ ਦਾਂਗੇ, ਚੱਲ ਠੀਕ ਹੈ ਕੋਈ ਗੱਲ ਨਹੀਂ, ਉਹਨੂੰ ਸੱਦ ਕੇ ਛਿੱਤਰ ਪਰੇਡ ਕਰਕੇ ਉਹ ਤੇ ਕੱਟ ਦਾਂਗੇ। ਜਿਹੜੀਆਂ ਕਾਪੀਆਂ ਕੀਤੀਆਂ ਵਾ, ਕੀ ਪਤਾ ਕਿੱਥੇ ਕਿੱਥੇ ਕਾਪੀਆਂ ਰੱਖੀ ਰੱਖੀਆਂ ਉਹਨੇ।
ਇਹ ਤਾਂ ਗੱਲ ਸਹੀ ਆ। ਚੱਲ ਕੋਈ ਨਾ ਕੋਈ ਗਲਤੀ ਕਰੂਗਾ, ਕੋਈ ਨਾ ਕੋਈ ਸਬੂਤ ਉਹ ਵੀ ਛੱਡੂਗਾ ਹੀ।
ਉਹ ਭਰਾਵਾ ਹੁਣ ਮੇਰਾ ਤਾਂ ਨਹੀਂ ਦਿਮਾਗ ਡਿਆ ਕੰਮ ਕਰਨਾ, ਹੁਣ ਜੋ ਕਰਨਾ ਕੁਝ ਸੋਚ ਲਈ, ਠੀਕ ਆ ਨਾ?
ਕੋਈ ਨਹੀਂ, ਸੋਚਦੇ ਆ।
ਉਹਦੇ ਬੜੀ ਗਾਂਹ ਦੀ ਚੀਜ਼ ਨਿਕਲਿਆ ਯਾਰ, ਮੈਂ ਤੈਨੂੰ ਐਵੇਂ ਸਮਝਣਾ ਹਾਂ, ਪਰ ਉਹ ਸਿਰਾ ਬੰਦਾ ਨਿਕਲਿਆ ਈ।
ਉਹ ਸਭ ਕੁਝ ਪਲਾਨ ਨਾਲ ਕਰਦਾ ਆ, ਸਭ ਕੁਝ ਪਹਿਲਾਂ ਉਹਨੇ ਪਲਾਨ ਕੀਤਾ ਹੁੰਦਾ।
ਯਾਰ ਤੂੰ ਹੁਣ ਇੱਕ ਚੱਜ ਦੀ ਖਬਰ ਸੁਣਾਈ, ਮੈਨੂੰ ਤਾਂ ਇਹ ਕਿ ਚੱਲ ਕਿਸੇ ਪਾਸੋਂ ਕੋਈ ਖੁਸ਼ਖਬਰੀ ਲੈ ਕੇ ਆਇਆ ਹੋਣਾ ਵਾ। ਇਹ ਥੋੜਾ ਪਤਾ ਕਿ ਤੂੰ ਮੈਨੂੰ ਆਹ ਚੀਜ਼ ਦੱਸਣੀ ਆਣ ਕੇ।
ਮ- ਮੇਰਾ ਤਾਂ ਆਹ ਵੀਡੀਓ ਵੇਖ ਕੇ ਰੰਗ ਹੀ ਉੱਡ ਗਿਆ ਤੇ ਮੈਂ ਤਾਂ ਆਪ ਬਹੁਤ ਡਰਿਆ ਤੇ ਉਦੋਂ ਦਾ। ਮੇਰਾ ਦਿਲ ਕਰਦਾ ਆ ਵੀ ਉਹਨੂੰ ਲਿਆ ਕੇ ਨਾ ਚੌਂਕੀ ਤੇ ਪੜੇ ਵਾਲੀ ਮਸ਼ੀਨ ਛੱਡ ਕੇ ਨਾ ਆਪ ਸੌਂ ਜਾ।
ਉਹ ਭਰਾਵਾ ਮੇਰੀ ਗੱਲ ਸੁਣ ਪਹਿਲਾਂ, ਹੁਣ ਆਹ ਗਲਤੀ ਨਾ ਕਰ ਬੈਠੀ, ਠੀਕ ਆ? ਉਹ ਬੰਦਾ ਬੜੀ ਗਾਂਹ ਦੀ ਚੀਜ਼ ਵੀ, ਦਿਮਾਗ ਉਹਦਾ ਬਹੁਤ ਤੇਜ਼ ਸੀ। ਇੱਕ ਗੱਲ ਮੇਰੀ ਸੁਣ ਲੈ, ਇਹ ਗਲਤੀ ਨਾ ਕਦੀ ਵੀ ਕਰੀ, ਠੀਕ ਆ? ਭੁੱਲ ਭੁਲੇਖੇ ਵੀ। ਜਿੱਦਾਂ ਉਹ ਚਾਲ ਚੱਲਣ ਡਿਆ ਨਾ, ਸਾਨੂੰ ਵੀ ਇਦਾਂ ਹੀ ਚਾਲ ਚੱਲਣੀ ਪੈਣੀ ਆ। ਕੀ ਗੱਲ, ਉਹ ਵੀ ਬੰਦਾ ਹੀ ਆ, ਗਲਤੀ ਤਾਂ ਕਿਤੇ ਨਾ ਕਿਤੇ ਕਰੂਗਾ ਹੀ। ਤੇ ਜਿੱਦਾਂ ਦਾੜ ਥੱਲੇ ਹੱਡੀ ਆ ਗਿਆ, ਇਹੋ ਜਿਹਾ ਪੁੱਠਾ ਉਹਨੂੰ ਕਰਕੇ ਨਾ ਪੱਟੇ ਪਾਵਾਂਗੇ ਨਾ ਕਿ ਯਾਰ ਉਹਦੇ ਨਾਨੀਆਂ ਦਾਦੀਆਂ ਚੇਤੇ ਕਰਨਗੀਆਂ।
ਰਘਬੀਰ ਸਰ ਨਾਲ ਨਾ ਗੱਲ ਕਰੀਏ।
ਰਘਬੀਰ ਸਿੰਘ ਨਾਲ ਗੱਲ ਕਰਕੇ ਵੇਖ ਲੈ, ਉਹਨੇ ਕਿਹੜਾ ਕੋਈ ਚੱਜ ਦੀ ਗ- ਦੱਸਣੀ ਆ ਗੱਲ, ਉਹਨੂੰ ਟੈਨਸ਼ਨ ਵਿੱਚ ਪਾਵਾਂਗੇ ਨਾਲੇ। ਬਾਕੀ ਦੱਸਣੀ ਦੱਸ ਵੀ ਦੇਈਂ, ਕੋਈ ਗੱਲ ਨਹੀਂ, ਉਹਨੂੰ ਪਤਾ ਲੱਗ ਹੀ ਜਾਊਗਾ। ਉਹ ਵੀ ਖਾਣੇ ਡਿਆ ਸਾਡੇ ਨਾਲ, ਉਹ ਕਿਹੜਾ ਇਮਾਨਦਾਰ ਏ।
ਆ ਲੈ।
ਡੈਡੀ, ਪਹਿਲਾਂ ਫੋਨ ਚੁੱਕ ਲਓ।
ਹੈਲੋ, ਹਾਂਜੀ ਗੁਰਸਾਹਿਬ ਸਿੰਘ ਜੀ, ਕੀ ਹਾਲ ਜੇ?
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਠੀਕ ਆ, ਕੀ ਕਰਦੇ ਫਿਰਦੇ ਜੀ ਤੁਸੀਂ?
ਮੈਂ ਕੁਛ ਨਹੀਂ, ਪੱਠੇ ਪਾ ਕੇ ਹਟਿਆ ਸੀ ਤੇ ਉਹ ਕੁੜੀ ਰੋਟੀ ਲੈ ਕੇ ਆਈ, ਰੋਟੀ ਖਾਣ ਲੱਗ ਪਿਆ ਸੀ।
ਰੋਟੀ ਖਾਈ ਜਾਂਦੇ ਜੇ, ਇੱਥੇ ਹੋਰ ਹੀ ਨਵਾਂ ਚੰਨ ਚੜਿਆ ਵਾ।
ਕਾਹਦਾ ਜੀ?
ਤੁਸੀਂ ਆਂਦੇ ਕੁੜੀ ਉਹਨਾਂ ਨੇ ਸਾੜੀ ਆ ਅਮਨ,
ਆਹੋ।
ਤੇ ਉਹ ਤਾਂ ਸ਼ਰੇਆਮ ਤੁਹਾਡਾ ਨਾਂ ਲੱਗਣ ਡਿਆ ਕਿ ਸਾਰਾ ਹੱਥ ਹੀ ਗੁਰਸਾਹਿਬ ਸਿੰਘ ਦਾ ਵਾ।
ਸਾਡਾ ਨਾਂ?
ਬਿਲਕੁਲ ਹੀ ਸ਼ਰੇਆਮ ਹੀ ਤੁਹਾਡਾ ਹੀ ਨਾਂ, ਜਿਹੜੀ ਉਹਦੀ ਘਰ ਦੀ ਮਰੀ ਆ ਉਹ 'ਚ ਵੀ ਤੁਹਾਡਾ ਹੀ ਨਾਂ ਲੱਗਾ ਵਾ।
ਹਾਂ।
ਤੇ ਦੋਵੇਂ ਜਗ੍ਹਾ ਤੁਹਾਡਾ ਨਾਂ ਬੋਲਣ ਡਿਆ।
ਲੈ ਹੈ ਉਹ ਗੱਲ।
ਡੈਡੀ ਜੀ ਪੁੱਛੋ ਲਾਉਣ ਕੌਣ ਡਿਆ ਵਾ?
ਉਹ ਤਾਂ ਕੌਣ ਡਿਆ ਵਾ ਲਾਉਣ?
ਆ ਅਮਨ ਦਾ ਡੈਡੀ ਕਿ ਜਾਂ ਅਮਨ ਦਾ?
ਅਮਨ ਦਾ ਡੈਡੀ ਲਾਉਂਦੇ, ਹੋਰ ਕੌਣ ਲਾਉਂਦੇ ਵਾ?
ਲੈ ਹੈ ਉਹ ਗੱਲ, ਉਹ ਤੇ ਮੇਰਾ ਸੱਜਣ ਮਿੱਤਰ ਆ, ਉਹਨੇ ਮੇਰੇ ਤੇ ਕੀ ਇਲਜ਼ਾਮ ਲਾਈ ਜਾਂਦਾ ਵੇ?
ਮੈਨੂੰ ਇਸ ਗੱਲ ਦਾ ਨਹੀਂ ਪਤਾ ਤੁਹਾਡਾ ਸੱਜਣ ਮਿੱਤਰ ਕਿ ਦੁਸ਼ਮਣ ਆ, ਪਰ ਨਾਂ ਤੁਹਾਡਾ ਲਾਤਾ ਵਾ ਉਹਨੇ। ਤੁਸੀਂ ਆਪਣਾ ਬਚਾਅ ਕਰੋ ਹੁਣ।
ਨਹੀਂ ਹੁਣ ਤੇ ਦੁਸ਼ਮਣ ਮੇਰਾ ਬਣ ਹੀ ਗਿਆ ਫਿਰ ਕਿ ਉਹ ਅਸੀਂ ਕਦੇ ਜਾਈਏ ਨਾ ਆਈਏ ਨਾ, ਨਾ ਮੈਂ ਅਸੀਂ ਕੁੜੀ ਦੇ ਪਿੰਡ ਗਏ।
ਹਾਂਜੀ।
ਅਸੀਂ ਸਿਰਫ ਉਦਣ ਜਿਹੜੀ ਮਾਂ ਉਹਦੀ ਡੈਥ ਹੋਈ ਤੇ ਉਦਣ ਮੈਂ ਗਿਆ ਹਿਰਖ ਵਾਸਤੇ, ਉਹ ਵੀ ਉਦਣ ਮੌਕੇ ਤੇ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਹੋ, ਹੋ ਗਈ ਆ।
ਪਰ ਨਾਂ ਤੁਹਾਡਾ ਲੱਗਣ ਡਿਆ, ਉਹਨਾਂ ਤੁਹਾਡੇ ਨਾਂ ਤੇ ਰਿਪੋਰਟ ਲਿਖਾਈ ਆ ਹੁਣ।
ਲੈ ਹੈ ਕਿ ਨਹੀਂ, ਮੈਂ ਨਾ ਹੱਦ ਹੋ ਗਈ ਓਏ।
ਹਾਂਜੀ। ਤੇ ਤੁਸੀਂ ਆਪਣਾ ਹੀਲਾ ਕਰੋ ਹੁਣ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇੱਥੇ ਆਇਆ ਸੀ ਕੋਈ?
ਮੈਂ ਦੱਸਿਆ ਜੀ, ਸਾਡੇ ਉਹ ਮੁਲਾਜ਼ਮ ਗਿਆ ਸੀਗਾ, ਉਹਨੇ ਸਾਰੀ ਰਿਪੋਰਟ ਦਿੱਤੀ ਮੈਨੂੰ।
ਅੱਛਾ।
ਹਾਂਜੀ, ਉਹਨੇ ਮੈਨੂੰ ਸਾਰੀ ਕੁਝ ਦੱਸੀ ਕਿ ਇਹਨਾਂ ਇਦਾਂ ਦਾ ਨਾਂ ਲੱਗਣ ਡਿਆ ਗੁਰਸਾਹਿਬ ਸਿੰਘ ਦਾ।
ਵੇਹੋ ਇੰਨਾ ਕਹਿਰ।
ਤੇ ਮੈਨੂੰ ਕਿਹਾ ਕਿ ਤੁਹਾਡਾ ਉਹ ਸੱਜਣ ਮਿੱਤਰ ਭਰਿਆ ਕਹਿੰਦਾ, ਕੋਈ ਦੱਸ ਦਿਓ ਉਹਨਾਂ ਨੂੰ।
ਅੱਛਾ।
ਹਾਂਜੀ।
ਚੱਲ ਕੋਈ ਨਹੀਂ, ਵੇਖ ਲੈਨੇ। ਠੀਕ
ਹਾਂ, ਠੀਕ ਹੈ।
ਹੈ। ਪੁੱਤ ਬਣਨ ਕੀ ਡਿਆ ਸਾਡੇ ਨਾਲ?
ਡੈਡੀ ਏਦਾਂ ਨਹੀਂ ਕੰਮ ਸੂਤਰ ਆਉਣਾ, ਮੈਨੂੰ ਲੱਗਦਾ ਆਪਾਂ ਨੂੰ ਨਾ ਅਮਨ ਦੇ ਡੈਡੀ ਕੋਲ ਜਾਣਾ ਚਾਹੀਦਾ ਵਾ।
ਤੂੰ ਕੀ ਕਰੇਗੀ ਜਾ ਕੇ ਉੱਥੇ?
ਡੈਡੀ ਮੈਂ ਜਾ ਕੇ ਉਹਦੇ ਡੈਡੀ ਨੂੰ ਦੱਸਾਂ ਸੱਚ ਵੀ ਡੈਡੀ ਮੇਰੇ ਦਾ ਕਿਹੜਾ ਹੱਥ ਵਾ ਸਾਡੇ ਤੇ, ਐਵੇਂ ਤੁਸੀਂ ਪਰਚੇ ਦੇਈ ਜਾਂਦੇ ਜੇ, ਸਾਨੂੰ ਚਾਰੇ ਪਾਸੋਂ ਫਸਾਈ ਜਾਂਦੇ ਆ।
ਮਨਜੋਤ ਨੇ ਤੇ ਹਮ ਮੈਨੂੰ ਨੀਵਾਂ ਦਿਖਾਲਤਾ ਉਹਦੇ ਸਾਹਮਣੇ। ਹੈ ਭਲਵਾਨ ਸੀ ਦਾ ਕੋਈ ਜ਼ਮਾਨਾ ਨਹੀਂ ਰਿਹਾ, ਕੀ ਇਹ ਕਰਨ ਡਏ ਆ?
ਡੈਡੀ ਉਹ ਚਾਰ ਸੌ ਵੀਹ ਕਰਨ ਡਿਆ ਵਾ ਸਾਡੇ ਨਾਲ, ਹੁਣ ਸਾਨੂੰ ਨਾ ਰੋ ਰੋ ਕੇ ਨਹੀਂ ਤੇ ਸਰਨਾ, ਤੇ ਮੈਂ ਚੱਲੀ ਜੇ ਅਮਨ ਦੇ ਡੈਡੀ ਕੋ।
ਉਹ ਤੂੰ ਅਮਨ ਦੇ ਡੈਡੀ ਕੋਲ ਨਾ ਕਰੇ ਚੱਲ ਜੀ ਤੂੰ ਕਰਨ ਪੁੱਤ ਨਾ ਨਾ ਨਾ।
ਡੈਡੀ ਕਿਉਂ? ਡੈਡੀ ਮੈਂ ਹੁਣ ਗੱਲ ਕਲੀਅਰ ਕਰਕੇ ਰਹਿਣੀ ਆ।
ਅਸੀਂ ਮੈਂ ਉਹਦੀਆਂ ਦਲੀਜਾਂ ਨਹੀਂ ਲੰਘਣੀਆਂ, ਮੈਂ ਨਹੀਂ ਉਹਦੀਆਂ ਦਲੀਜਾਂ ਲੰਘਣੀਆਂ।
ਇਹਨੇ ਦੀ ਜ਼ਿੰਦਗੀ ਤਬਾਹ ਕਰਤੀ ਸਾਡੀ।
ਡੈਡੀ ਮੈਂ ਕਰਦਾ ਵੀਰ ਇਹਦੇ ਨੂੰ ਫੋਨ, ਦੱਸਦਾ ਵਾ ਸਾਰੀ ਗੱਲ, ਤੇ ਉਹ ਆਂਦਾ ਉੱਥੇ ਨਹੀਂ ਇਹਦੇ ਫੇਰੇ ਹੋਣੇ ਚਾਹੀਦੇ, ਇਹ ਹੋਰ ਪੈਰ ਤੇ ਮੁੰਡਾ ਲੱਭੋ ਤੇ ਇਹਦਾ ਵਿਆਹ ਕਰੋ, ਤੇ ਰੱਬ ਦਿਨ ਨਾ
ਅੱਛਾ।
ਹੈ ਭਾਬੀ।
ਚੜੇ ਆਂਦੇ।
ਨਹੀਂ ਭਾਬੀ ਤੂੰ ਜੋ ਮਰਜ਼ੀ ਕਹੀ ਜਾਣ ਡਈ ਆ, ਤੇ ਤੁਸੀਂ ਜਾ ਕੇ ਵੀਰ ਨੂੰ ਦੱਸਣਾ ਜ਼ਰੂਰੀ ਹੈਗਾ?
ਤੇ ਬਾਅਦ ਚ ਵੀ ਉਹਨੂੰ ਪਤਾ ਲੱਗੂ ਤੇ ਫੇਰ ਫਿਰ ਉਹਨੇ ਤੇ ਮੇਰੀ ਗੁੱਤੜੀ ਨੂੰ ਵਾਲ ਦੇਣਾ ਨਾ।
ਤੇ ਇੱਥੇ ਕੌਣ ਕਹਿਣ ਡਿਆ ਵਾ ਵੀ ਉਹ ਮੁੰਡੇ ਨਾਲ ਵਿਆਹ ਕਰਵਾਉਣਾ? ਹੱਦ ਹੀ ਆ ਡੈਡੀ, ਵੇਖ ਲੈ ਫਿਰ।
ਪਰ ਆਹ ਤੇ ਹੋਰ ਹੀ ਨਵਾਂ ਹੀ ਚੰਦ ਚੜ੍ਹਨ ਡਿਆ ਨਾ ਸਾਡੇ ਦੇ ਉੱਤੇ।
ਉਹ ਅੱਗੇ ਕਹਿਣ ਆਂਦੇ ਐਸੇ ਕੰਮ ਨੂੰ ਪੜਾਇਆ ਲਿਖਾਇਆ ਇਹਨੂੰ ਵੀ ਇਹ ਚਾ ਦੇਣਾ ਸਾਨੂੰ ਵੇਖਣਾ ਪਏ।
ਤੇ ਪੜ੍ਹਾਈ ਲਿਖਾਈ ਦੀ ਗੱਲ ਵਿੱਚੋਂ ਕਿੱਥੋਂ ਆ ਗਈ ਆ ਐਵੇਂ ਹੀ?
ਨਾ ਤੂੰ ਉੱਥੇ ਜਾਂਦੀ ਤੇ ਨਾ ਇਹ ਦਿਨ ਚ ਕੰਮ ਹੁੰਦਾ।
ਉਹੋ ਦਿਨ ਨੂੰ ਤੇ ਮੈਂ ਪਛਤਾਉਣ ਡਈ ਆ।
ਮਨਪ੍ਰੀਤ ਆ ਬੁੱਕ ਭਰ ਕੇ ਨਾ ਅਸਲਾ ਸਾਡੇ ਸਿਰ 'ਚ ਇੱਥੇ ਹੀ ਪਾ ਦਿੰਦੀ ਜਿਹੜੀ ਲੋਕਾਂ ਦੀ ਪਵਾਉਂਦੀ ਆ।
ਬੇਟੀ।
ਚਲੋ ਫੜ ਲੈ ਥਾਲੀ।
ਥਾਲੀ ਮੈਂ ਕੀ ਫੜਾਂ, ਮੈਨੂੰ ਤਾਂ ਬੱਤੀ ਬੱਤੀ ਗੱਲਾਂ ਇਹਦਾ ਵੀਰ ਕਰਨ ਡਿਆ ਵਾ।
ਡੈਡੀ, ਮੈਨੂੰ ਨਹੀਂ ਪਤਾ ਇੱਥੇ ਕੀ ਬਣਨਾ ਵਾ, ਪਰ ਮੈਂ ਜਿਹੜਾ ਨਾ ਅਮਨ ਦੇ ਡੈਡੀ ਕੋ ਚੱਲੀ ਜੇ।
ਤੇ ਕੀ ਕਹੂੰਗੀ ਕੀ ਉਹਨੂੰ ਜਾ ਕੇ ਤੂੰ?
ਜੋ ਮਰਜ਼ੀ ਕਰ ਲੂੰਗੀ।
ਡੈਡੀ, ਸਾਰਾ ਤੁਹਾਡੇ ਲਾਡ ਪਿਆਰ ਨੇ ਵਿਗੜਾਇਆ ਇਹਨੂੰ।
ਵੇ ਇਹ ਕੁੜੀ ਕੀ ਕਰਦੀ ਆ, ਇਹ ਕਿਸੇ ਦੇ ਆਖੇ ਨਹੀਂ ਲੱਗਦੀ।
ਮੈਂ ਤਾਂ ਤੁਹਾਨੂੰ ਪਹਿਲਾਂ ਆਨੀ ਕੰਟਰੋਲ ਰੱਖੋ, ਤੁਸੀਂ ਖੁੱਲਾ ਪੈਸਾ ਦੇਈ ਗਏ ਇਹਨੂੰ ਵੀ ਖਰਚੇ ਜਿੱਥੇ ਮਰਜ਼ੀ।
ਉਹ ਧੀਆਂ ਪੁੱਤ ਇਸੇ ਵਾਸਤੇ ਆਖੀਦਾ ਵੀ ਚੱਲ ਧੀਆਂ ਪੁੱਤਾਂ ਵਾਸਤੇ ਕਮਾਉਣ ਦੇ, ਕਾਹਦੇ ਵਾਸਤੇ ਹੀ ਕਮਾਉਣ ਦੇ ਆ ਵੀ ਸਾਡੇ ਘਰੇ ਧੀਆਂ ਪੁੱਤ ਤਰਸਣ ਨਾ। ਮੈਨੂੰ ਕੀ ਪਤਾ ਸੀ।
ਡੈਡੀ ਹੁਣ ਠੀਕ ਵਾ?
ਆ ਠੀਕ ਆ ਹੁਣ ਤੇ।
ਹੂੰ।
ਅੱਗੇ ਨੂੰ ਫਰਕ ਆ, ਹੁਣ ਹੌਲੀ ਹੌਲੀ ਪੈਣਾ ਫਰਕ।
ਆਹੋ, ਤੇ ਉਹ ਮੁੰਡਾ ਦੱਸਣ ਡਿਆ, ਕਹਿੰਦਾ ਕੋਈ ਨਹੀਂ ਕਰਾਂਗੇ ਆਪਾਂ ਉੱਥੇ, ਫਿਰ ਫਿਰ ਮਾਰਾਂਗੇ ਉੱਥੇ ਗੁਰਸਾਹਿਬ ਹੋਣਾ ਵੱਲ।
ਹਾਂਜੀ ਹਾਂਜੀ।
ਹੂੰ।
ਚਲੋ ਚੰਗਾ ਵਾ, ਮਾਰਨਾ ਚਾਹੀਦਾ ਵਾ ਹੁਣ ਕ- ਜੇ ਕੰਮ ਛੇੜਿਆ ਵਾ ਤੇ ਕਿਸੇ ਬੰਨੇ ਗੱਲ ਤਾਂ ਲਾਉਣੀ ਕਿ ਨਹੀਂ ਹੁਣ।
ਆਹੋ, ਪਤਾ ਲੱਗੇ ਉਹਨਾਂ ਨੂੰ ਕਿੱਦਾਂ ਨੇ ਉਹਨੂੰ ਡਰ ਡੁਰਿਆ ਨਹੀਂ ਕਿੱਦਾਂ ਕਿ ਕਿੱਦਾਂ ਸਕੀਮ ਲਾਈ ਉਹਨੇ।
ਕਿਤਾ ਤਾਂ ਲੱਗੇ ਕੁਛ। ਉਹ ਬੜਾ ਗੰਦਾ ਨਿਕਲਿਆ ਵਾ, ਉਹ ਕਈ ਕੋ ਕਰਦਾ ਰਿਹਾ ਉਹ ਇੱਥੇ।
ਹਾਂਜੀ ਹਾਂਜੀ।
ਹਾਂ, ਉਹਨਾਂ ਦੇ ਪਰਚਾ ਦਈਏ, ਉਹਨਾਂ ਨੂੰ ਆਹ ਕਰੀਏ, ਉਹਨਾਂ ਦੇ ਆਹ ਕਰੀਏ।
ਆਹੋ, ਤੁਹਾਨੂੰ ਚੁੱਕਦਾ ਹੋਣਾ ਕਿ
ਤੇ ਦਿਲ ਦਾ ਵੇਖ ਕਿੱਡਾ ਮਾੜਾ ਨਿਕਲਿਆ ਉਹ।
ਉਹ ਰਾਦਾ ਕਿ ਇਹਨੂੰ ਫਸਾ ਫਸੂ ਦਵਾਂ ਮੈਂ।
ਹਾਂ, ਆਪੇ ਤੁਰੇ ਰਹਿਣਗੇ ਦੋਵੇਂ ਜਣੇ।
ਹੂੰ। ਤੇ ਦੋਵੇਂ ਤੁਰੇ ਰਹਿਣਗੇ, ਮੈਂ ਮੁੜ ਕੇ ਪੈਲੀ ਪੂਲੀ ਸਾਂਭੂ ਇਹਨਾਂ ਦੀ।
ਸਾਂਭੀਗਾ।
ਹੂੰ। ਆਹੋ, ਇਹ ਤੇ ਰਾਦਾ ਮੇਰੀ ਮੇਰੀ ਨੇੜਤਾ ਜ਼ਿਆਦਾ ਵਾ, ਹੋਰ ਕਿਸੇ ਨੇੜਤਾ ਜ਼ਿਆਦਾ ਨਹੀਂ ਆ।
ਹਾਂ, ਉਹ ਨਹੀਂ, ਮੈਂ ਤੈਨੂੰ ਬ- ਬੜਾ ਕਿਹਾ, ਮੈਂ ਤੇ ਚਲੋ ਆਪਣਾ ਭਰਾ ਹੀ ਸਮਝਿਆ ਸੀ। ਮੈਂ ਬਥੇਰਾ ਕਿਹਾ ਵੀ ਜਦੋਂ ਸਾਡੀ ਕੁੜੀ ਨੇ ਸਾਨੂੰ ਕੁਛ ਨਹੀਂ ਦੱਸਿਆ, ਬੜੀ ਖੁਸ਼ ਵਾ।
ਹਾਂਜੀ ਹਾਂਜੀ।
ਉਹ ਆਂਦੀ ਮੈਂ ਬੜੀ ਖੁਸ਼ ਹਾਂ ਇੱਧਰ, ਪਰਿਵਾਰ ਸਾਰਾ ਚੰਗਾ ਵਾ। ਹੁਣ ਤੂੰ ਇੱਥੇ ਕੱਲ੍ਹ ਦਾ ਆਇਆ, ਤੇਰਾ ਸੁਭਾਅ ਕਿੱਦਾਂ ਦਾ ਵਾ ਸਾਨੂੰ ਨਹੀਂ ਪਤਾ ਲੱਗਦਾ? ਬੰਦੇ ਕੇ ਬੰਦੇ ਦਾ ਝੱਟ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਜੀ।
ਆਹੋ, ਤੇ ਇਹ ਇੱਦਾਂ ਥੋੜ੍ਹੀ।
ਆਹੋ, ਅਮਨ ਵੀ ਵਿਚਾਰੀ ਬੜਾ ਸੋਚਦੀ ਸੀ ਤੁਹਾਡੇ ਬਾਰੇ ਵੀ, ਦੱਸਦੀ ਹੁੰਦੀ ਸੀ, ਕਹਿੰਦੀ ਡੈਡੀ ਇੱਦਾਂ ਤੇ ਮੰਮੀ ਵੀ ਠੀਕ ਨਹੀਂ ਰਹਿੰਦੇ।
ਹਾਂ ਹਾਂ।
ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਉੱਥੋਂ ਫੇਰਾ ਫੂਰਾ ਮਾਰ ਦਿਆ ਕਰਾਂਗੇ। ਤੇ ਉਹ ਜਦੋਂ ਮਨਪ੍ਰੀਤ ਗਈ, ਪਤਾ ਨਹੀਂ ਕੀ ਕੰਜ ਫੂਕ ਮਾਰ ਆਈ ਉਹਦੇ ਵਿਚਾਰੀ ਦੇ। ਤੇ
ਉਹ ਇਹਨਾਂ ਦੀ ਆਪਣੀ ਘੜੀ ਹੀ ਸਕੀਮ ਇਹਨਾਂ ਦੀ ਪਹਿਲਾਂ ਹੀ ਆਪਣੀ ਸਕੀਮ ਨਾਲ ਹੀ ਸਭ ਕੁਝ ਕਰਦੇ ਸੀ ਇਹ।
ਹੂੰ। ਮੈਨੂੰ ਤਾਂ ਆਪ ਨਹੀਂ ਸਮਝ ਲੱਗਣੀ ਇਹ ਕੀ ਚਾਹੁੰਦੇ ਕੀ ਆ।
ਹਾਂ
ਗੁਰਸਾਹਿਬ ਸਿੰਘ ਹੋਰ ਚਾਹੁੰਦਾ, ਕੁੜੀ ਉਹਦੀ ਕੋਈ ਹੋਰ ਚਾਹੁੰਦੀ ਆ।
ਹਾਂ,
ਹੂੰ।
ਦਿਲ ਦੇ ਮਾੜੇ ਨਿਕਲੇ ਆ ਇਹ।
ਆਹੋ, ਉਹਦਾ ਡੈਡੀ ਜੀ ਕਰੋ ਰੈਸਟ ਤੇ ਮੈਂ ਫੇਰ ਜਾਣਾ ਪਿੰਡ ਨੂੰ ਅੱਜ।
ਹਾਂ, ਕੀ ਕਰਨਾ ਪਿੰਡ ਹੁਣ ਜਾ ਕੇ ਤੂੰ?
ਹੂੰ।
ਵਾਹਵਾ ਮਨ ਲੱਗਾ ਇੱਥੇ।
ਮੈਂ ਫੇਰ ਆਂਢੀ ਗੁਆਂਢੀ ਕਹਿਣਗੇ ਜਵਾਈ ਆ ਕੇ ਬੈਠਾ ਵਾ।
ਕਹੀ ਜਾਂਦੇ ਲੋਕਾਂ ਨੂੰ ਜਿੰਨਾ ਕਹਿਣਾ ਕਹੀ ਜਾਂਦੇ ਹੁੰਦੇ, ਮੂੰਹ ਥੋੜ੍ਹਾ ਫੜ ਲੈਣਾ ਲੋਕਾਂ ਦਾ ਅਸੀਂ।
ਹਾਂਜੀ।
ਆਹੋ, ਜਦੋਂ ਅਸੀਂ ਠੀਕ ਹਾਂ ਤਾਂ ਕਹੀ ਜਾਂਦੇ, ਜਿੰਨੇ ਭੌਂਕਣਾ ਭੌਂਕੀ ਜਾਵੇ।
ਆਹੋ, ਮਾਮੀ ਵੀ ਚਲੇ ਗਏ ਨਾ, ਸਬਜ਼ੀ ਉਹਦਾ ਬਣਾ ਗਏ। ਕੋਈ ਨਹੀਂ, ਮੈਂ ਫੁਲਕੇ ਲਾ ਲਈ ਨਾ ਫਿਰ ਘੜੀ ਕੁ ਨੂੰ, ਫਿਰ ਮੈਂ ਕੋਈ ਨਹੀਂ ਦੋ ਨੂੰ ਖਲੋ ਜਾਣਾ ਵਾ, ਫੇਰ ਜਾਣਾ ਵਾ।
ਅੱਛਾ, ਉਹ ਚੱਲ ਜੀ ਸਵੇਰੇ ਚੱਲ ਜੀ, ਘੜੀ ਦੀ ਘੜੀ ਹੁਣ ਵਾਹਵਾ ਲੱਗਾ ਯਾਰ, ਛੱਡ ਪਰਾਂ, ਕੀ ਕਰਨਾ ਹੁਣ।
ਹਾਂਜੀ ਨਹੀਂ, ਤੁਸੀਂ ਰੈਸਟ ਕਰੋ, ਤੁਸੀਂ ਲੰਮੇ ਪਓ ਚੰਗੀ ਤਰ੍ਹਾਂ।
ਨਹੀਂ ਕੋਈ ਨਹੀਂ, ਮੈਂ ਲੰਮਾ ਹੀ ਆ ਪਿਆ ਹੀ ਆ।
ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ।
ਤੇ ਤੁਸੀਂ ਲਾ ਲਓ ਦੋ ਮਿੰਟ ਅੱਖ ਉੱਖ ਤੇ ਨੀਂਦ ਪੂਰੀ ਕਰੋ।
ਹਾਂ ਆਹ ਨਹੀਂ ਕੋਈ ਗੱਲ ਨਹੀਂ ਉਹ ਤੇ।
ਮੈਂ ਵੇਖਾਂ ਬਾਹਰ ਕੋਈ ਹੋਰ ਕੰਮ ਕੁਮ ਵੇਖ ਲਾਂ, ਕੋਈ ਰਹਿੰਦਾ ਹੋਇਆ ਨਾ ਉਹ ਵੇਖ ਲਾਂ।
ਹਾਂ ਕੋਈ ਨਹੀਂ, ਕੰਮ ਨੂੰ ਉੱਥੇ ਕੀ ਹੋਣ ਲੱਗਾ ਵਾ, ਚੱਲ ਮਾਰਨਾ ਚੱਕਰ, ਘੁੰਮਿਆ ਬਾਹਰੋਂ, ਕੋਈ ਗੱਲ ਨਹੀਂ।
ਆਹੋ, ਨਹੀਂ ਮੈਂ ਖੇਤਾਂ ਵਾਲੀ ਖੇ ਗੇੜਾ ਮਾਰ ਕੇ ਆਉਣਾ ਵਾ ਨਾ।
ਚੱਲ ਮਾਰੋ ਮਾਰੋ ਖੇਤਾਂ ਜਾਵੀਂ ਨਾ ਅੱਜ ਤਾਂ।
ਹੂੰ ਠੀਕ ਹੈ।
ਆਹੋ ਕੋਈ ਗੱਲ ਨਹੀਂ, ਆਹੋ ਇੱਥੇ ਰਹਿ ਤੂੰ।
ਖੇਤਾਂ ਵੱਲ ਤਾਂ ਗੇੜਾ ਮਾਰਨਾ ਹੀ ਆ, ਮੇਰੇ ਹੀ ਹੋਣ ਵਾਲੇ ਆ।
ਹਾਂ ਹਾਂ ਹੁਣ ਆਹ ਮੁੰਡਾ ਕਿੱਡਾ ਚੰਗਾ ਵਾ, ਇੱਥੇ ਪਰਚਾ ਦਵਾਉਣ ਨੂੰ ਫਿਰਦਾ ਸੀ। ਹੈ ਕੋਈ ਗੱਲ ਕਰਨ ਵਾਲੀ ਇਹਦੀ? ਕੰਜਰ ਕਿੱਡਾ ਗੰਦਾ ਨਿਕਲਿਆ ਏ। ਸਾਰਾ ਪਰਿਵਾਰ ਹੀ ਚੰਗਾ ਸੀ। ਕੁੜੀ ਨੇ ਕਦੀ ਇੱਕ ਵਾਰ ਵੀ ਨਹੀਂ ਸਾਨੂੰ ਨਹੀਂ ਕਿਹਾ ਵੀ ਮੈਂ ਤੰਗ ਵਾਂ ਜਾਂ ਨਹੀਂ ਆ, ਖੁਸ਼ੀ ਖੁਸ਼ੀ ਰਹਿੰਦੀ ਸੀ ਉਹ। ਇਹਨੇ ਜਿਉਂ ਕੁੜੀ ਆਪਣੀ ਉੱਥੇ ਘੱਲੀ, ਉਹਨੇ ਸਭ ਪੁਆੜੇ ਪਾਏ ਆ। ਚਲੋ ਕੋਈ ਨਹੀਂ, ਮਹਾਰਾਜ ਆਪੇ ਨਿਬੇੜੇ ਕਰੂਗਾ, ਜਿਹੜਾ ਸਾਡੇ ਨਾਲ ਕਰੂਗਾ ਆਪੇ ਮਹਾਰਾਜ ਵੇਖੂ, ਕੋਈ ਗੱਲ ਨਹੀਂ।
ਜਾ ਕੇ ਮਿਲ ਕੇ ਹੀ ਆਉਣੀ।
ਕਿੱਧਰ ਸੱਦ ਕੇ ਮੈਨੂੰ ਆਪਣੇ ਘਰ ਤੇ ਮਰਵਾਉਣਾ ਚਾਹੁੰਦੀ ਸੀ?
ਮੈਂ ਅੰਕਲ ਨੂੰ ਮਿਲਣਾ ਹੀ, ਮੈਂ ਤੁਹਾਡੇ ਫਾਲਤੂ ਚ ਮੂੰਹ ਨਹੀਂ ਲੱਗਣਾ।
ਨਹੀਂ, ਆਪਣੇ ਪਿਓ ਨੂੰ ਵੱਡਾ ਦਾਤਰ ਫੜਾ ਕੇ ਤੇ ਮੈਨੂੰ ਵਢਾਉਣਾ ਚਾਹੁੰਦੀ ਸੀ ਤੂੰ?
ਕਿਸੇ ਨੇ ਨਹੀਂ ਵੱਢਣਾ, ਤੁਹਾਡੀਆਂ ਆਪਣੀਆਂ ਕਰਤੂਤਾਂ ਹੀ ਏਦਾਂ ਦੀਆਂ ਵਾ।
ਦੇਖੋ
ਜਦੋਂ ਉਹਦੀ ਕੁੜੀ ਨੂੰ ਤੁਸੀਂ ਬਲੈਕਮੇਲ ਕਰੋਗੇ ਤੇ ਉਹਨੇ ਏਦਾਂ ਹੀ ਕਰਨਾ ਵਾ।
ਮੈਨੂੰ ਤੁਹਾਡੀਆਂ ਤੁਹਾਡੀਆਂ ਸਾਰੀਆਂ ਕਰਤੂਤਾਂ ਮੈਨੂੰ ਪਤਾ, ਜਿੱਥੇ ਚੱਲੀ ਆ ਨਾ ਉਹਨੇ ਤੁਹਾਡੀ ਸੁਣਨੀਆਂ ਨਹੀਂ ਹੈਗੀਆਂ ਹੁਣ।
ਤੇ ਤੁਸੀਂ ਪਿੱਛੇ ਹਟੋ ਹਾਂ, ਤੁਸੀਂ ਜਾ ਲੈਣ ਦਿਓ ਮੈਨੂੰ ਉੱਥੇ।
ਉਹ ਰੈਸਟ ਕਰਨ ਦੇ ਡੈਡੀ ਜੀ
ਰੈਸਟ ਕਰਨ ਦੇ ਉਹਨਾਂ ਨੂੰ ਕੀ ਹੋਇਆ?
ਤੁਹਾਡੇ ਮੱਥੇ ਲੱਗਣ ਜਦੋਂ ਦੇ ਦਾਤਰ ਮਾਰਿਆ ਤੇ ਤੇਰੇ ਪਿਓ ਨੇ,
ਮੇਰੇ ਪਿਓ ਨੇ ਤੁਹਾਨੂੰ ਸੱਦਿਆ ਸੀ, ਨਾ ਕਿ ਅੰਕਲ ਜੀ ਨੂੰ ਸੱਦਿਆ ਸੀਗਾ।
ਤੇ ਦਾਤਰ ਉਹਦੇ ਜਾਣਾ
ਤੇ ਮੈਂ ਉਹਨਾਂ ਨੂੰ ਮਿਲਣਾ ਹੀ, ਮੈਂ ਤੁਹਾਡੇ ਨਾਲ ਕੋਈ ਬਕਵਾਸ ਨਹੀਂ ਕਰਨੀ।
ਭਾਵੇਂ ਮੇਰੀ ਵੀ ਲੈ, ਜੋ ਫੈਸਲਾ ਮੈਂ ਲੈਣਾ ਵਾ ਨਾ ਹੋਣਾ ਉਹੋ ਹੀ ਆ। ਜੇ ਤੂੰ ਉਹਨੂੰ ਮਿਲਣਾ ਵਾ ਨਾ ਤੇ ਕੰਮ ਜ਼ਿਆਦਾ ਵਿਗੜਨਾ ਹੀ ਆ।
ਇਹ ਕੀ ਵਿਗੜਨਾ ਵਾ? ਹੋਰ ਕੀ ਵਿਗੜ ਜਾਣਾ ਵਾ? ਬਈ ਇਹ ਤਾਂ ਪਹਿਲਾਂ ਹੀ ਸਾਰਾ ਕੁਝ ਵਿਗੜ ਗਿਆ ਵਾ। ਨਾਲੇ ਮੇਰੇ ਡੈਡੀ ਤੇ ਪਰਚਾ ਦੇ ਕੇ ਰੱਖਤਾ।
ਤੇ ਦੇਣਾ ਨਹੀਂ ਪਰਚਾ ਜਦੋਂ ਅਗਲੇ ਨੂੰ ਮਾ- ਜਦੋਂ ਅਗਲੇ ਨੂੰ ਮਾਰੋਗੇ ਤੇ ਉਹਨੇ ਪਰਚਾ ਦੇਣਾ ਵਾ।
ਤੇ ਅਹੀਂ ਮਾਰੀ ਆ ਕੁੜੀ ਉਹਨਾਂ ਦੀ। ਪਰਚਾ ਇਹਨਾਂ ਦੇ ਮਾਰਨ ਦਾ ਨਹੀਂ ਨਾ ਦਿੱਤਾ, ਪਰਚਾ ਤੇ ਦਿੱਤਾ ਵਾ ਅਮਨ ਦੇ ਅਮਨ ਦੇ ਕਤਲ ਦਾ ਤੇ ਨਾਲੇ ਆਂਟੀ ਜੀ ਦੇ ਦਾ।
ਤੇ ਤੇ ਜੋ ਫਿਰ ਉਹਨਾਂ ਨੂੰ ਲੱਗਾ ਨਾ ਦੇਤਾ ਪਰਚਾ।
ਮਤਲਬ ਕੁਝ ਵੀ ਲਿਖਾ ਦੋਗੇ ਤੁਸੀਂ ਤੇ ਅਸੀਂ ਮੰਨ ਲਾਂਗੇ ਵੀ ਅਸੀਂ ਆਹ ਵਾਲਾ ਕ੍ਰਾਈਮ ਕੀਤਾ ਵਾ।
ਜੇ ਉਹਦੇ ਤੂੰ ਪਿਓ ਨੂੰ ਮਾਰ ਸਕਦੇ ਹੀ ਹੋ, ਉਹ ਧੀ ਵੀ ਮਾਰ ਸਕਦੇ ਹੀ ਹੋ।
ਸਾਨੂੰ ਹੁਣ ਤੇ ਪੱਕਾ ਪਤਾ ਵਾ ਨਾ ਕਿੰਨੂੰ ਤੇ ਕਿੰਨੇ ਮਾਰਿਆ।
ਤੈਨੂੰ ਜੋ ਮਰਜ਼ੀ ਪਤਾ ਹੋਏ, ਜੋ ਕਾਨੂੰਨ ਨੂੰ ਅਸੀਂ ਮੈਂ ਵਿਖਾਲਣ ਡਿਆ ਵਾਂ ਨਾ, ਦਿਖਣਾ ਉਹੋ ਹੀ ਆ।
ਕਾਨੂੰਨ ਤੇ ਅੱਗੇ ਹੀ ਅੰਨਾ ਵਾ, ਤਾਂ ਹੀ ਤੇ ਪੱਟੀ ਬੰਨੀ ਉਹਦੀਆਂ ਅੱਖਾਂ ਤੇ।
ਤੇ ਰਹੇ ਅੰਨਾ ਤੇ ਰਹੇ ਅੰਨਾ, ਪਰ ਜੋ ਮੈਂ ਵਿਖਾਲਣ ਡਿਆ ਨਾ, ਦਿਖਣਾ ਉਹੋ ਹੀ ਆ।
ਕਿੰਨਾ ਕੁ ਚਿਰ ਅੰਤ ਹੁੰਦਾ ਵਾ, ਹਰ ਇੱਕ ਚੀਜ਼ ਦਾ ਅੰਤ ਹੁੰਦਾ।
ਜਿੰਨਾ ਚਿਰ ਮੈਂ ਚਾਹੂੰਗਾ, ਮੇਰੀ ਮਰਜ਼ੀ।
ਕੋਈ ਨਹੀਂ, ਤੇਰੇ ਵੀ ਪਾਪ ਦਾ ਘੜਾ ਛੇਤੀ ਭਰ ਜੂਗਾ।
ਅਜੇ ਭਰਿਆ ਨਹੀਂ ਨਾ। ਆਪਣਾ ਪਿਓ ਬਚਾਉਣਾ ਚਾਹੁੰਦੀ ਨਾ ਤੇ ਮੇਰੇ ਨਾਲ ਵਿਆਹ ਕਰਾਉਣਾ ਪੈਣਾ।
ਵਿਆਹ ਤੇਰੇ ਨਾਲ ਕਰਾਵੇ ਮੇਰੀ ਜੁਵੇ ਮੇਰੀ ਜੁਵੇ ਮੇਰੀ ਜੁਵੇ
ਤੇ ਜਾਂ ਫਿਰ ਮਿਲ ਲਾ।
ਤੇ ਮੈਂ ਮਿਲੂੰਗੀ ਨਾ।
ਉੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਆ। ਜੇ ਤੁਹਾਡੀ ਥਾਣੇ ਨਹੀਂ ਸੁਣਵਾਈ ਨਹੀਂ ਨਾ ਹੋਣੀ ਤੇ ਇੱਥੇ ਵੀ ਨਹੀਂ ਹੋਣੀ। ਜੋ ਮੈਂ ਚਾਹੂੰਗਾ ਹੋਣਾ ਉਹੋ ਹੀ ਆ।
ਤੇ ਤੂੰ ਵਿਆਹ ਕਰਵਾ ਕੇ ਵੀ ਮਾਰਨਾ ਹੀ ਆ, ਜਿੱਦਾਂ ਅਮਨ ਨੂੰ ਮਾਰਿਆ ਸੀਗਾ, ਤੇ ਹੁਣੇ ਮਾਰ ਦੇ ਮੈਨੂੰ ਫਿਰ।
ਤੈਨੂੰ ਮੈਂ ਕਿਉਂ ਮਾਰਨਾ ਵਾ?
ਜੇ ਤੈਨੂੰ ਇਹ ਲੱਗਦਾ ਵਾ ਨਾ ਕਿ ਸ਼ਾਇਦ ਤੇ ਮੇਰੇ ਨਾਲ ਜਿਹੜਾ ਦਾਜ ਲੈ ਕੇ ਆਉਂਗੀ, ਮੇਰੇ ਤੇ ਭਰਾ ਨੇ ਉਦਾਂ ਹੀ ਕਹਿ ਦਿੱਤਾ ਵਾ ਵੀ ਹੋਰ ਕਿਸੇ ਨਾਲ ਵਿਆਹ ਕਰੋ ਇਹਦਾ, ਤੇ ਸਾਡੇ ਘਰ ਚ ਕੁਛ ਨਹੀਂ ਹੈਗਾ ਇਹਦੇ ਵਾਸਤੇ, ਤੇ ਦਾਜ ਦੂਜ ਸਾਡੇ ਘਰੋਂ ਨਹੀਂ ਮਿਲਣਾ।
ਹੂੰ।
ਜੇ ਤੂੰ ਮਗਰ ਲੱਗਣਾ ਵਾ ਤੇ ਲੱਗਾ ਰਹਿ, ਲੱਥਣਾ ਵਾ ਤੇ ਤੇਰੀ ਮਰਜ਼ੀ।
ਦਾਜ ਦੀ ਗੱਲ ਤੇ ਬਾਅਦ ਦੀ ਆ, ਤੂੰ ਪਹਿਲਾਂ ਪਹਿਲਾਂ ਵਿਆਹ ਤੇ ਕਰਾ ਮੇਰੇ ਨਾਲ।
ਮੈਂ ਵਿਆਹ ਨਹੀਂ ਕਰਾਉਣਾ।
ਵਿਆਹ ਮੈਂ ਤੇਰੇ ਨਾਲ ਹੀ ਕਰਾਉਣਾ ਵਾ। ਇਹ ਮੈਂ ਮੂੰਹ ਕੱਢ
ਜਿਹੜੇ ਇਨਸਾਨ ਨੂੰ ਇੰਨਾ ਨਹੀਂ ਪਤਾ ਵੀ ਕਿਸੇ ਦੇ ਘਰ ਦੀ ਧੀ ਭੈਣ ਦੀ ਇੱਜ਼ਤ ਕਿੱਦਾਂ ਰੱਖੀਦੀ ਆ, ਉਹ ਉਹਦੇ ਨਾਲ ਵਿਆਹ ਕੌਣ ਕਰਵਾਊ?
ਪਹਿਲਾਂ ਮੈਂ ਦੁਨੀਆ ਦੀ ਨਿਗਾਹ 'ਚ ਸੱਚਾ ਹੋਣਾ ਵਾ, ਆਂਢ ਗੁਆਂਢ ਪਿੰਡ ਦੀ ਨਿਗਾਹ 'ਚ ਤੇਰੇ ਨਾਲ ਵਿਆਹ ਕਰਾ ਕੇ ਕਿ ਮੈਂ ਚੰਗਾ ਵਾਂ, ਫੇਰ ਵੇਖੀ ਉਹ ਬਾਅਦ 'ਚ।
ਬਾਹਰ ਕੌਣ ਆ? ਕਾਹਦਾ ਰੌਲਾ ਪੈਣ ਡਿਆ ਏ? ਕਿਹਦੇ ਨਾਲ ਬੋਲੀ ਜਾਂਦਾ ਵਾ ਇਹ? ਵੇਖਾਂ ਭਲਾ ਮੈਂ ਮਾੜਾ ਜਿਹਾ। ਇਹ ਤਾਂ ਕਹਿੰਦੇ ਮਾਰ ਦੇਣਾ ਇੱਥੇ।